ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਦੌਰਾਨ ਬਠਿੰਡਾ ਪੁਲਿਸ ਨੇ ਵੱਖ-ਵੱਖ ਮੁਕੱਦਮਿਆਂ ਵਿੱਚ ਸਤਾਰਾਂ ਦੋਸ਼ੀਆਂ ਨੂੰ ਗਿਰਫਤਾਰ ਕਰ ਉਨ੍ਹਾਂ ਪਾਸੋਂ ਸੱਤ ਸੌ ਛਿਹੱਤਰ ਗ੍ਰਾਮ ਹੈਰੋਇਨ, ਗਿਆਰਾਂ ਹਜ਼ਾਰ ਡਰੱਗ ਮਨੀ, ਦੋ ਕਿਲੋ ਦੋ ਸੌ ਗ੍ਰਾਮ ਭੁੱਕੀ ਚੂਰਾ ਪੋਸਤ, ਅੱਸੀ ਨਸ਼ੀਲੀਆਂ ਗੋਲੀਆਂ, ਪੱਚੀ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ ਹਨ। ਬਠਿੰਡਾ ਪੁਲਿਸ ਨੇ ਇੱਕ ਮਾਰਚ ਤੋਂ ਹੁਣ ਤੱਕ ਦੋ ਸੌ ਅਠਾਹਠ ਮੁਕੱਦਮੇ ਦਰਜ ਕਰ ਚਾਰ ਸੌ ਛੱਬੀ ਦੋਸ਼ੀਆਂ ਨੂੰ ਗਿਰਫਤਾਰ ਕੀਤਾ ਹੈ। ਇਹਨਾਂ ਵਿੱਚ ਉੱਨੀ ਵੱਡੀਆਂ ਮਛਲੀਆਂ ਵੀ ਹਨ। ਹੁਣ ਤੱਕ ਨਸ਼ਾ ਤਸਕਰਾਂ ਦੀ ਅੱਠ ਕਰੋੜ ਤੋਂ ਵੱਧ ਦੀ ਜਾਇਦਾਦ ਫਰੀਜ਼ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਐਸਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਨੇ ਗਸ਼ਤ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਡੀਐਸਪੀ ਦੀ ਹਾਜ਼ਰੀ ਵਿੱਚ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ ਪੰਜ ਸੌ ਤੇਰਾਂ ਗ੍ਰਾਮ ਹੈਰੋਇਨ ਕਮਰਸ਼ੀਅਲ ਮਾਤਰਾ ਵਿੱਚ ਬਰਾਮਦ ਹੋਈ ਹੈ। ਇਹਨਾਂ ਤੇ ਥਾਣਾ ਕੈ- ਕੈਨਾਲ ਕਲੋਨੀ ਵਿਖੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਦੀ ਪਹਿਚਾਣ ਸੁਖਵਿੰਦਰ ਸਿੰਘ ਸੁੱਖਾ ਸਤਾਈ ਸਾਲ, ਸੁਖਵਿੰਦਰ ਸਿੰਘ ਬੱਬੂ ਵੀਹ ਸਾਲ ਵਾਸੀ ਬੀੜ ਤਲਾਬ ਵਜੋਂ ਹੋਈ ਹੈ। ਇਹਨਾਂ ਤੇ ਥਾਣਾ ਡੱਬਵਾਲੀ ਵਿਖੇ ਪਹਿਲਾਂ ਵੀ ਇੱਕ ਸੱਤ ਗ੍ਰਾਮ ਦਾ ਮਾਮਲਾ ਦਰਜ ਹੈ। ਇਸੇ ਤਰ੍ਹਾਂ ਗੀਤਾ ਰਾਣੀ ਵਾਸੀ ਮੁਲਤਾਨੀਆ ਰੋਡ ਬਠਿੰਡਾ ਤੋਂ ਡੇਢ ਸੌ ਗ੍ਰਾਮ ਹੈਰੋਇਨ, ਦੇਵੀ ਦਿਆਲ ਵਾਸੀ ਸੰਗੂਣਾ ਬਸਤੀ, ਮਨੋਜ ਕੁਮਾਰ ਪ੍ਰਤਾਪ ਨਗਰ ਤੋਂ ਚਾਲੀ ਗ੍ਰਾਮ ਹੈਰੋਇਨ ਅਤੇ ਗਿਆਰਾਂ ਹਜ਼ਾਰ ਡਰੱਗ ਮਨੀ ਵੀ ਬਰਾਮਦ ਹੋਈ ਹੈ। ਗੁਰਪ੍ਰੀਤ ਸਿੰਘ ਵਾਸੀ ਪਿੱਥੋ, ਤੇਜਪਾਲ ਸਿੰਘ ਵਾਸੀ ਕੋਟੜਾ ਕੌੜਿਆਂ ਵਾਲਾ ਤੋਂ ਚਾਲੀ ਗ੍ਰਾਮ ਹੈਰੋਇਨ ਅਤੇ ਪਰਮਜੀਤ ਸਿੰਘ ਵਾਸੀ ਅਮਰਪੁਰਾ ਬਸਤੀ ਤੋਂ ਮੋਟਰਸਾਈਕਲ ਸਮੇਤ ਦਸ ਗ੍ਰਾਮ ਹੈਰੋਇਨ, ਜੋਬਨਪ੍ਰੀਤ ਸਿੰਘ ਵਾਸੀ ਬੰਗੀ ਨਿਹਾਲ ਸਿੰਘ ਵਾਲਾ, ਗਗਨਦੀਪ ਸਿੰਘ, ਅਮਨਪ੍ਰੀਤ ਸਿੰਘ ਵਾਸੀ ਕੋਟਸ਼ਮੀਰ ਤੋਂ ਸੱਤ ਗ੍ਰਾਮ ਹੈਰੋਇਨ, ਮੱਖਣ ਲਾਲ ਵਾਸੀ ਨਵੀਂ ਬਸਤੀ ਗੋਨਿਆਣਾ ਤੋਂ ਛੇ ਗ੍ਰਾਮ, ਸਤਪਾਲ ਸਿੰਘ ਵਾਸੀ ਅਮਰਪੁਰਾ, ਸੰਦੀਪ ਸਿੰਘ ਵਾਸੀ ਕੋਟੜਾ ਕੌੜਿਆਂ ਵਾਲੇ ਤੋਂ ਦੋ ਕਿਲੋ ਦੋ ਸੌ ਗ੍ਰਾਮ ਭੁੱਕੀ ਚੂਰਾ ਪੋਸਤ, ਸੱਠ ਨਸ਼ੀਲੀਆਂ ਗੋਲੀਆਂ, ਹਰਬੰਸ ਸਿੰਘ ਵਾਸੀ ਕਮਾਲੂ, ਗੁਰਦਿਆਲ ਸਿੰਘ ਵਾਸੀ ਦਾਦੂ ਜ਼ਿਲ੍ਹਾ ਸਰਸਾ ਤੋਂ ਦਸ ਗ੍ਰਾਮ ਹੈਰੋਇਨ, ਬੂਟਾ ਸਿੰਘ ਵਾਸੀ ਰਾਇਕੇ ਕਲਾਂ ਤੋਂ ਵੀਹ ਨਸ਼ੀਲੀਆਂ ਗੋਲੀਆਂ ਅਤੇ ਵੀਹ ਕੈਪਸੂਲ ਬਰਾਮਦ ਹੋਏ ਹਨ। ਇਹਨਾਂ ਸਾਰਿਆਂ ਤੇ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਉਹਨਾਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਆਮ ਜਨਤਾ ਨੂੰ ਵੀ ਅਪੀਲ ਕੀਤੀ ਕਿ ਜੇ ਕੋਈ ਨਸ਼ਾ ਤਸਕਰ ਦੀ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਤਾਂ ਐਂਟੀ ਡਰੱਗ ਹੈਲਪਲਾਈਨ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਜਾਂ ਐਂਟੀ ਡਰੱਗ ਹੈਲਪਲਾਈਨ ਬਠਿੰਡਾ ਇਕਾਨਵੇਂ ਇੱਕ ਸੌ ਪਚਵੰਜਾ ਜ਼ੀਰੋ ਬਾਈ ਬਵੰਜਾ 'ਤੇ ਜਾਣਕਾਰੀ ਦੇਣ, ਜਿਨ੍ਹਾਂ ਦੀ ਪਹਿਚਾਣ ਗੁਪਤ ਰੱਖੀ ਜਾਵੇਗੀ।
ਪੰਜਾਬ ਸਰਕਾਰ ਦੀ ਜੋ ਪ੍ਰੀਬਾਨ ਤੇ ਸਾਰੇ ਐਸਐਚਓ ਸਾਹਿਬਾਨ ਨਾਲ ਮੀਟਿੰਗ ਕਰਕੇ ਸਾਰਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ, ਜਿਸ ਦੇ ਅਨੁਸਾਰ ਕਿ ਜੋ ਡਰੱਗਸ ਦੇ ਉੱਤੇ ਜੋ ਕਾਰਵਾਈ ਹੈ, ਕਿਉਂਕਿ ਸਾਡੀ ਪਹਿਲਾਂ ਇੱਕ ਮਾਰਚ ਤੋਂ ਚੱਲ ਰਹੀ ਸੀਗੀ, ਉਸ ਦੇ ਵਿੱਚ ਹੋਰ ਡੂੰਘਾਈ ਨਾਲ ਜਾ ਕੇ ਜਿਹੜਾ ਕੰਮ ਕਰਨ ਸੰਬੰਧੀ ਨਿਰਦੇਸ਼ ਦਿੱਤੇ ਗਏ ਸੀਗੇ। ਇਸੇ ਲੜੀ ਦੇ ਤਹਿਤ ਹੀ ਕੱਲ ਮਿਤੀ ਦੋ ਤਰੀਕ ਨੂੰ ਬਠਿੰਡਾ ਪੁਲਿਸ ਵੱਲੋਂ ਕੁੱਲ ਦਸ ਮੁਕੱਦਮੇ ਜਿਹੜੇ ਕਿ ਦਰਜ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਸੱਤ ਸੌ ਛਿਹੱਤਰ ਗ੍ਰਾਮ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ, ਨਾਲ ਹੀ ਦੋ ਪੁਆਇੰਟ ਦੋ ਕਿਲੋ ਭੁੱਕੀ ਚੂਰਾ ਪੋਸਤ, ਗਿਆਰਾਂ ਹਜ਼ਾਰ ਡਰੱਗ ਮਨੀ, ਅੱਸੀ ਗੋਲੀਆਂ, ਪੱਚੀ ਨਸ਼ੀਲੇ ਕੈਪਸੂਲ ਇਹ ਬਰਾਮਦ ਕੀਤੇ ਗਏ। ਇਹਨਾਂ ਦਸ ਮੁਕੱਦਮਿਆਂ ਦੇ ਵਿੱਚ ਸਤਾਰਾਂ ਜਿਹੜੇ ਵਿਅਕਤੀ ਨੇ ਉਹ ਗ੍ਰਿਫਤਾਰ ਕੀਤੇ ਗਏ, ਜਿਸ ਦੇ ਵਿੱਚ ਸੋਲਾਂ ਜਿਹੜੇ ਹੈਗੇ ਪੁਰਸ਼ ਹੈ ਤੇ ਇੱਕ ਜਿਹੜੀ ਹੈਗੀ ਹੈ ਲੇਡੀ ਗ੍ਰਿਫਤਾਰ ਕੀਤੀ ਗਈ ਹੈ। ਮੇਨਲੀ ਜਿਹੜਾ ਹੈਗਾ ਇਹਨਾਂ ਦਸ ਮੁਕੱਦਮਿਆਂ ਦੇ ਵਿੱਚੋਂ ਤਿੰਨ ਮੁਕੱਦਮੇ ਜਿਹੜੇ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤੇ ਗਏ, ਜਿਸ ਦੇ ਵਿੱਚ D S P city one Sardar Harbans Singh ji, S H O Canal Colony sub inspector Harjeevan Singh ji, ਇਹਨਾਂ ਦੀ ਟੀਮ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਸੀ, ਕਿਉਂਕਿ ਪਹਿਲਾਂ ਵੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ। ਉਸੇ ਇਨਫੋਰਮੇਸ਼ਨ ਨੂੰ ਅੱਗੇ ਇਹਨਾਂ ਨੇ ਡਿਵੈਲਪ ਕਰਦਿਆਂ ਹੋਇਆਂ ਕੱਲ ਦੋ ਵਿਅਕਤੀ ਗ੍ਰਿਫਤਾਰ ਕੀਤੇ, ਜਿਸ ਦੇ ਵਿੱਚ ਸੁਖਵਿੰਦਰ ਸਿੰਘ ਏਲੀਅਸ ਬੱਬੂ ਤੇ ਦੂਸਰਾ ਸੁਖਵਿੰਦਰ ਸਿੰਘ ਏਲੀਅਸ ਸੁੱਖਾ। ਇਹ ਦੋਵੇਂ ਬੰਦੇ ਜਿਹੜੇ ਬਸਤੀ ਬੀੜ ਤਲਾਬ ਦੇ ਰਹਿਣ ਵਾਲੇ ਨੇ, ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਦੀ ਪੋਜੈਸ਼ਨ ਦੇ ਵਿੱਚੋਂ ਪੰਜ ਸੌ ਤੇਰਾਂ ਗ੍ਰਾਮ ਜਿਹੜੀ ਹੈਰੋਇਨ ਸੀ ਸਾਡੇ ਬਰਾਮਦ ਹੋਈ ਹੈ। ਇਹਨਾਂ ਦੀ ਫਰਦਰ ਜਿਹੜੀ ਹੈਗੀ ਆ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੇ ਇਹ ਜਿਹੜੇ ਬੰਦੇ ਹੈਗੇ ਆ ਦੋਨੋਂ, ਕਿਉਂਕਿ ਇਹ ਕਾਫੀ ਦੇਰ ਤੋਂ ਡਰੱਗਸ ਦਾ ਕੰਮ ਕਰ ਰਹੇ ਸੀਗੇ। ਸਰਪ੍ਰਾਈਜ਼ਿੰਗ ਦੀ ਗੱਲ ਇਹ ਹੈ ਕਿ ਜਿਹੜਾ ਇੱਕ ਸੁਖਵਿੰਦਰ ਸੁੱਖਾ ਹੈਗਾ, ਇਹਦੇ ਉੱਪਰ ਪਹਿਲਾਂ ਇੱਕ ਸਿਟੀ ਡੱਬਵਾਲੀ ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਸਿਰਫ ਸੱਤ ਗ੍ਰਾਮ ਦਾ ਇਹਦੇ ਕੋਲ ਰਿਕਵਰੀ ਹੋਈ ਸੀਗੀ ਤੇ ਚੋਰੀ ਛਿਪੇ ਤੋਂ ਲਗਭਗ ਦੋ ਮਹੀਨਿਆਂ ਤੋਂ ਜਿਹੜਾ ਇਹ ਇਸੇ ਧੰਦੇ ਦੇ ਵਿੱਚ ਕੰਮ ਕਰ ਰਿਹਾ ਸੀਗਾ। ਸਬ ਇੰਸਪੈਕਟਰ ਹਰਜੀਵਨ ਸਿੰਘ ਜੀ ਕੋਲ ਕਿਉਂਕਿ ਇੱਕ ਸੇਫ ਹੈਲਪਲਾਈਨ ਡਰੱਗ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇਹ ਜਾਰੀ ਕੀਤਾ ਗਿਆ ਸੀਗਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਦੇ ਵਿੱਚ ਕਾਫੀ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ। ਉਹਦੇ ਵਿੱਚ ਇੱਕ ਸਾਨੂੰ ਇੱਕ ਇਨਪੁਟ ਮਿਲੀ ਸੀ ਕਿ ਵੀ ਇੱਕ ਫਲਾਂ ਬੰਦਾ ਜਿਹੜਾ ਹੈਗਾ ਉਹ ਕੰਮ ਕਰਦਾ। ਜਦੋਂ ਅਸੀਂ ਉਹਨੂੰ ਰਾਉਂਡ ਅਪ ਕੀਤਾ ਸੀਗਾ, ਉਹਦੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਸੀਗਾ ਕੁਝ ਇਨਪੁਟ ਸਾਨੂੰ ਰਿਸੀਵ ਹੋਈ ਸੀਗੀ, ਉਸੇ ਨੂੰ ਡਿਵੈਲਪ ਕਰਦਿਆਂ ਹੋਇਆ ਹਰਜੀਵਨ ਸਿੰਘ ਜੀ ਨੇ ਜਿਹੜੇ ਹੈਗੀ ਹੈ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਤੇ ਨਾਲ ਹੀ ਜਿਹੜੀ ਹੈਗੀ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਪੰਜ ਸੌ ਤੇਰਾਂ ਗ੍ਰਾਮ ਜਿਹੜੀ ਹੈਗੀ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਇੱਕ ਗੀਤਾ ਰਾਣੀ ਨਾਮ ਦੀ ਲੇਡੀ ਵੀ ਗ੍ਰਿਫਤਾਰ ਕੀਤੀ ਗਈ, ਜਿਸ ਦੇ ਕੋਲੋਂ ਡੇਢ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹ ਮੁਕੱਦਮਾ ਸੀ ਆਈ ਏ ਵਨ ਨੇ ਦਰਜ ਕੀਤਾ।
ਇੱਕ ਦੇਵੀ ਦਿਆਲ ਤੇ ਤੇਜਪਾਲ ਸਿੰਘ, ਇਹ ਦੋ ਬੰਦੇ ਵੀ ਕੱਲ ਕਨਾਲ ਕਲੋਨੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ, ਜਿਹਦੀ ਇਨਫੋਰਮੇਸ਼ਨ ਸੀਗੀ ਇਹ ਡਰੱਗ ਹੈਲਪਲਾਈਨ ਦੇ ਉੱਪਰ ਬਰਾਮਦ ਹੋਈ ਸੀਗੀ, ਸੇਫ ਡਰੱਗ ਹੈਲਪਲਾਈਨ ਦੇ ਉੱਪਰ, ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਵੀ ਚਾਲੀ ਗ੍ਰਾਮ ਹੈਰੋਇਨ ਤੇ ਗਿਆਰਾਂ ਹਜ਼ਾਰ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਜਿਹੜੇ ਕੱਲ ਬਠਿੰਡਾ ਪੁਲਿਸ ਵੱਲੋਂ ਦਸ ਮੁਕੱਦਮੇ ਤੇ ਇਹਦੇ ਵਿੱਚ ਸਤਾਰਾਂ ਬੰਦੇ, ਇਹਨਾਂ ਦੇ ਟੋਟਲ ਜਿਹੜੀ ਬਰਾਮਦਗੀ ਹੈ ਸੱਤ ਸੌ ਛਿਹੱਤਰ ਗ੍ਰਾਮ ਹੈਰੋਇਨ, ਦੋ ਪੁਆਇੰਟ ਦੋ ਕਿਲੋ ਭੁੱਕੀ ਚੂਰਾ ਪੋਸਤ, ਅੱਸੀ ਨਸ਼ੀਲੀਆਂ ਗੋਲੀਆਂ, ਪੱਚੀ ਕੈਪਸੂਲ ਤੇ ਨਾਲ ਗਿਆਰਾਂ ਹਜ਼ਾਰ ਡਰੱਗ ਮਨੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਸੋ ਨਾਲ ਹੀ ਅਸੀਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਜੋ ਪੰਜਾਬ ਸਰਕਾਰ ਦੀ ਸੇਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਸਾਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਨੇ ਮਿਲ ਰਹੀਆਂ ਨੇ, ਤੇ ਬੜੀ ਇੱਕ ਪੋਜ਼ਿਟਿਵ ਗੱਲ ਹੈਗੀ ਹੈ ਵੀ ਜਿਹੜੀਆਂ ਸ਼ਿਕਾਇਤਾਂ ਨੇ ਮੋਸਟਲੀ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਫੈਕਚੁਅਲ ਸਹੀ ਨੇ ਹੈਗੀ ਹੈ। ਪਹਿਲਾਂ ਕਈ ਵਾਰੀ ਜਿਹੜੇ ਲੋਕ ਸੀਗੇ ਉਹ ਆਪਸੀ ਰੰਜਿਸ਼ਬਾਜੀ ਦੇ ਵਿੱਚ ਕਿਸੇ ਦੀ ਸ਼ਿਕਾਇਤ ਕਰ ਦਿੰਦੇ ਸੀਗੇ, ਪਰੰਤੂ ਪਹਿਲੀ ਵਾਰੀ ਹੁਣ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨੇ ਬਿਲਕੁਲ ਅੱਗੇ ਆ ਕੇ ਇਹਦੇ ਵਿੱਚ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਬੰਦੇ ਦੀ ਜਿਹੜੀ ਆਇਡੈਂਟੀਟੀ ਹੈਗੀ ਆ ਉਹ ਲੋਕਲ ਪੁਲਿਸ ਨੂੰ ਜਿਹੜੀ ਸ਼ੇਅਰ ਨਹੀਂ ਕੀਤੀ ਜਾਂਦੀ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਫਿਰ ਦੁਬਾਰਾ ਤੋਂ ਅਪੀਲ ਕਰਦੇ ਹਾਂ ਕਿ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈਗੀ ਆ ਉਹਦੇ ਡਰੱਗ ਹੈਲਪਲਾਈਨ ਉੱਪਰ ਦਿੱਤੀ ਜਾਵੇ, ਜਿਸ ਦੇ ਨਾਲ ਸਾਨੂੰ ਵੀ ਕਈ ਵਾਰੀ ਜਿੱਦਾਂ ਇਹ ਸੁਖਵਿੰਦਰ ਸੁੱਖਾ ਨਾਮ ਦਾ ਵਿਅਕਤੀ ਸੀਗਾ, ਇਹਦੇ ਉੱਪਰ ਪਹਿਲਾਂ ਜਿਵੇਂ ਸੱਤ ਗ੍ਰਾਮ ਦਾ ਸਿਰਫ ਮੁਕੱਦਮਾ ਦਰਜ ਸੀਗਾ ਤੇ ਲੋਕਲ ਪੁਲਿਸ ਨੂੰ ਵੀ ਇਹਦੇ ਬਾਰੇ ਜ਼ਿਆਦਾ ਆਈਡੀਆ ਨਹੀਂ ਸੀਗਾ ਵੀ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਕਰ ਰਿਹਾ। ਤੇ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਤਾਂ ਇਹਦੇ ਕੋਲੋਂ ਜਿਹੜੀ ਹੈਗੀ ਹੈ ਬੜੀ ਸਰਪ੍ਰਾਈਜ਼ਿੰਗਲੀ ਪੰਜ ਸੌ ਤੇਰਾਂ ਗ੍ਰਾਮ ਹੈਰੋਇਨ ਕਮਰਸ਼ੀਅਲ ਕੁਆਂਟੀਟੀ ਦੀ ਬਰਾਮਦ ਹੋਈ ਹੈ। ਫਰਦਰ ਜਿਹੜੀ ਹੈਗੀ ਹੈ ਇਹਦੀ ਇੰਟਰੋਗੇਸ਼ਨ ਅਸੀਂ ਕਰ ਰਹੇ ਹਾਂ ਤੇ ਸਾਡੇ ਕੋਲ ਇਨਪੁਟ ਇਹਦੇ ਰਿਗਾਰਡਿੰਗ ਜਿਹੜੇ ਬੰਦੇ ਨੇ ਸਪਲਾਈ ਕੀਤੀ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗ ਗਿਆ, ਜੋ ਅਜੇ ਇਸ ਪਲੇਟਫਾਰਮ ਤੇ ਸ਼ੇਅਰ ਮੈਂ ਨਹੀਂ ਕਰਨਾ ਚਾਹੁੰਦਾ।
ਸਰ, ਜਿੰਨੇ ਬੰਦੇ ਫੜੇ ਆ, ਕੋਈ ਪ੍ਰੋਪਰਟੀ ਬਾਰੇ ਵੀ ਦੇਖਿਆ ਜਾਊਗਾ?
ਡੈਫੀਨਿਟਲੀ ਜਿਹੜੇ ਕਿਉਂਕਿ ਪਹਿਲਾਂ ਵੀ ਜਿਹੜੇ ਜਿਹੜੇ ਸਾਡੇ ਕਮਰਸ਼ੀਅਲ ਦੇ ਮੁਕੱਦਮੇ ਅਸੀਂ ਦਰਜ ਕਰਦੇ ਹਾਂ ਉਹਨਾਂ ਦੇ ਵਿੱਚ ਅਸੀਂ ਪ੍ਰਾਪਰਟੀ ਫਰੀਜ਼ਿੰਗ ਦਾ ਨਾਲ ਹੀ ਸਾਡੀ ਐਫ ਆਈ ਏ ਯੂਨਿਟ ਵੱਲੋਂ ਕੰਮ ਕੀਤਾ ਜਾਂਦਾ, ਤੇ ਹੁਣ ਤੱਕ ਜਿਹੜੀ ਹੈਗੀ ਆ ਅਸੀਂ ਅੱਠ ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਵੀ ਫਰੀਜ਼ ਕਰਾ ਚੁੱਕੇ ਹਾਂ। ਤੇ ਇਹਦੇ ਵਿੱਚ ਜਿਹੜਾ ਸਾਡਾ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਕੀਤਾ ਗਿਆ, ਇਹਦੇ ਵਿੱਚ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਹੈਗੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਡੈਫੀਨਿਟਲੀ ਜਿਹੜੀ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਈ ਜਾਊਗੀ।
ਸਰ, ਇਸ ਮਾਮਲੇ 'ਚ ਗੱਲ ਕਰੀਏ, ਹੌਟਸਪੌਟ ਮੰਨਿਆ ਜਾਂਦਾ ਫਰੀਦਕੋਟ ਦੇ ਇਲਾਕੇ ਦਾ, ਪਰ ਪਿਛਲੇ ਕੁਝ ਦਿਨਾਂ ਦੇ ਉੱਪਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਕੁਆਂਟੀਟੀ ਦਾ ਚਿੱਟਾ ਬਰਾਮਦ ਕੀਤਾ ਜਾਂਦਾ ਹੈ। ਇਸ ਪਿੱਛੇ ਕਾਰਨ ਕੀ, ਸਪਲਾਈ ਵੱਧ ਗਈ ਜਾਂ ਹੋਰ ਕੋਈ ਰੀਜ਼ਨ?
ਦੇਖੋ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਜਿੱਦਾਂ ਕੁਝ ਬੰਦੇ ਜਿਵੇਂ ਚੋਰੀ ਛਿਪੇ ਕੰਮ ਕਰੀ ਜਾਂਦੇ ਸੀਗੇ, ਤੇ ਕਈ ਵਾਰੀ ਜਿਹੜੇ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਹੁੰਦੀ ਹੈ ਲੋਕਲ ਇੰਟੈਲੀਜੈਂਸ ਰਾਹੀਂ ਵੀ ਬੰਦੇ ਬਾਰੇ ਪਤਾ ਲੱਗ ਜਾਂਦਾ।
ਪਰ ਜਿੱਦਾਂ ਜਿੱਦਾਂ ਸਮਾਂ ਬਦਲ ਰਿਹਾ, ਚੋਰ ਵੀ ਇਹ ਮਤਲਬ ਨਵੇਂ ਨਵੇਂ ਤਰੀਕਿਆਂ ਦੇ ਨਾਲ ਜਿਹੜੀ ਹੈਗੀ ਆ ਉਹਦੇ ਵਾਰਦਾਤ ਨੂੰ ਅੰਜਾਮ ਦੇਣ ਦੇ ਤਰੀਕੇ ਨਵੇਂ ਨਵੇਂ ਅਪਣਾਉਂਦਾ ਰਹਿੰਦਾ ਹੈ। ਤੇ ਜਿੱਦਾਂ ਇਹਦੀ ਇੰਟਰੋਗੇਸ਼ਨ ਦੇ ਵਿੱਚ ਇਹ ਸਾਹਮਣੇ ਆਇਆ ਵੀ ਤਕਰੀਬਨ ਦੋ ਮਹੀਨਿਆਂ ਤੋਂ ਜਿਹੜਾ ਸੀਗਾ ਇਹ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ, ਤਾਂ ਅ, ਅਸੀਂ ਵੀ ਬੜੇ ਸਰਪ੍ਰਾਈਜ਼ ਹਾਂ ਕਿ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਬੰਦਾ ਲੈ ਕੇ ਆਇਆ ਤੇ ਪਹਿਲਾਂ ਇਹਦੇ ਤੇ ਸਿਰਫ ਸੱਤ ਗ੍ਰਾਮ ਦਾ ਮੁਕੱਦਮਾ ਜਿਹੜਾ ਦਰਜ ਸੀਗਾ, ਕਿਉਂਕਿ ਪਹਿਲਾਂ ਛੋਟੀ ਕੁਆਂਟੀਟੀ ਤੋਂ ਦ- ਇਹਨੇ ਸ਼ੁਰੂ ਕੀਤਾ, ਹੌਲੀ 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 ਇਹਦਾ ਹੌਸਲਾ ਵੱਧ ਗਿਆ ਤੇ ਇਹ ਫਿਰੋਜ਼ਪੁਰ ਦੇ ਜਿਹੜੇ ਬੰਦੇ ਹੈਗੇ ਆ, ਸਪਲਾਇਰ ਹੈਗੇ, ਉਹਨਾਂ ਦੇ ਨਾਲ ਲਿੰਕ ਹੈਗਾ ਤੇ ਇਹਦੀ ਇੰਟਰੋਗੇਸ਼ਨ ਅਸੀਂ ਪ੍ਰੋਪਰ ਕਰਕੇ ਇਹਨੂੰ ਕਨਕਲੂਡ ਕਰਾਂਗੇ ਤੇ ਜਿਹੜੇ ਬੰਦੇ ਅੱਗੇ ਇਹਨੂੰ ਸਪਲਾਈ ਕਰ ਰਹੇ ਇਨਵੋਲਵ ਨੇ, ਕਿਉਂਕਿ ਦੇਖੋ ਇਹਦੇ ਵਿੱਚ ਪੈਸਾ ਬਿਜ਼ਨਸ ਇਹਨੂੰ ਬਣਾ ਲੈਂਦੇ ਆ ਕੁਝ ਬੰਦੇ, ਪਰ ਜਿਵੇਂ ਚੋਰ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੇ ਇੱਕ ਦਿਨ ਫੜਿਆ ਹੀ ਜਾਣਾ। ਸੋ ਇਹ ਮਿਸ ਅੰਡਰਸਟੈਂਡਿੰਗ ਹੁੰਦੀ ਬੰਦੇ ਦੀ ਵੀ ਫੜਿਆ ਨਹੀਂ ਜਾਊਗਾ।
ਕੀ ਕਿੰਨੀ ਕੀ ਹੈ?
ਇਹ ਜਿਹੜਾ ਹੈਗਾ ਅ, ਸੁਖਵਿੰਦਰ ਸੁੱਖਾ ਹੈਗਾ, ਇਹਦੀ ਉਮਰ ਸਤਾਈ ਸਤਾਈ ਸਾਲ ਹੈ।
ਕੀਮਤ?
ਦੇਖੋ, ਕੀਮਤ ਜਿਹੜੀ ਹੈਗੀ ਹੈ, ਇਹ ਜਦੋਂ ਅਸੀਂ ਕੀਮਤ ਸ਼ੇਅਰ ਕਰਦੇ ਹਾਂ, ਉਹਦੇ ਨਾਲ ਜਿਹੜੇ ਬਾਕੀ ਜਿਹੜੇ ਯੰਗਸਟਰ ਹੈਗੇ ਨੇ ਉਹਨਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਇਹਦੇ ਨਾਲ ਫਾਈਨੈਂਸ਼ੀਅਲ ਜਿਹੜੀ ਜੁੜੀ ਹੋਈ ਹੈ ਕੀਮਤ। ਸੋ that's why ਕਿ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ।
ਸਰ, ਜਿਸ ਤਰ੍ਹਾਂ ਇਸ ਮਾਮਲੇ 'ਚ ਗੱਲ ਕਰੀਏ, ਇਹਦਾ ਜਿਹੜਾ ਹੈਗਾ ਫਾਈਨੈਂਸ਼ੀਅਲੀ ਰਿਕਾਰਡ ਚੈੱਕ ਕੀਤਾ ਗਿਆ, ਕੋਈ ਪ੍ਰਾਪਰਟੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਕੋਠੀ ਕਰਕੇ ਗੁਜ਼ਾਰੀ ਕੀਤੀ ਹੈ?
ਇਹਦੇ ਜਿਹੜੀ ਹੈਗੀ ਅਸੀਂ ਸਾਰੀ ਅ, ਜਦੋਂ ਪਹਿਲਾਂ ਦੱਸਿਆ ਵੀ ਅਸੀਂ ਜਿਹੜੇ ਵੀ ਪਹਿਲਾਂ ਕਮਰਸ਼ੀਅਲ, ਕਿਉਂਕਿ ਜਿਹੜਾ ਅਠਾਹਠ ਐਨਡੀਪੀਐਸ ਐਕਟ ਹੈਗਾ, ਮੇਨਲੀ ਇਹਦੇ ਵਿੱਚ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਅਸੀਂ ਮੁਕੱਦਮੇ ਦਰਜ ਕਰਦੇ ਹਾਂ, ਉਹਦੇ ਵਿੱਚ ਜਿਹੜੀ ਪ੍ਰਾਪਰਟੀ ਫਰੀਜ਼ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਸੋ ਇਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਬਰਾਮਦ ਹੋਈ ਹੈ। ਅਸੀਂ ਇਹਨਾਂ ਦੀ ਅ, ਆਪਣੇ ਲੈਵਲ ਪਰ ਵੀ ਤੇ ਰੈਵਨਿਊ ਰਿਕਾਰਡ ਦੇ ਵਿੱਚ ਇਹਦੇ ਦੀ ਜਿਹੜੀ ਪ੍ਰਾਪਰਟੀ ਦੀ ਜਾਂਚ ਕਰਵਾ ਰਹੇ ਹਾਂ ਤੇ ਡੈਫੀਨੇਟਲੀ ਜਿਹੜੀ ਹੈਗੀ ਇਹਨਾਂ ਦੀ, ਜਿੱਦਾਂ ਅਸੀਂ ਪਹਿਲਾਂ ਵੀ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਵੀ ਅਸੀਂ ਐਕਸ਼ਨ ਲੈ ਰਹੇ ਹਾਂ। ਜਿਨ੍ਹਾਂ ਨੇ ਡਰੱਗਸ ਦੇ ਕਾਰੋਬਾਰ ਕਰਕੇ ਇਸ ਗੰਦੇ ਧੰਦੇ ਨਾਲ ਕੰਮ ਕਰਕੇ ਜਿਹੜੀ ਪ੍ਰਾਪਰਟੀ ਬਣਾਈ ਹੈ, ਉਹਨਾਂ ਨੂੰ ਅਸੀਂ ਸ਼ੋਰਲੀ ਫਰੀਜ਼ ਕਰਾਵਾਂਗੇ, ਤਾਂ ਕਿ ਇੱਕ ਪਬਲਿਕ ਦੇ ਵਿੱਚ ਇੱਕ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ, ਕਿਉਂਕਿ ਕਈ ਵਾਰੀ ਅਕਸਰ ਲੱਗਦਾ ਕਿ ਇਹ ਗੁਆਂਢੀ ਨੂੰ ਲੱਗਦਾ ਕਿ ਬੰਦੇ ਨੇ ਜਿਹੜੀ ਹੈਗੀ ਹੈ ਕੰਮ ਕਰਕੇ ਦੇਖੋ ਜੀ ਇੰਨੀ ਕੰਮ ਪ੍ਰਾਪਰਟੀ ਬਣਾ ਲਈ ਹੈ ਤੇ ਆਸਾਨੀ ਨਾਲ ਨਿਕਲ ਜਾਏਗਾ। ਸੋ ਇਹ ਪਰਸੈਪਸ਼ਨ ਨੂੰ ਬਿਲਕੁਲ ਖਤਮ ਕੀਤਾ ਜਾਊਗਾ। ਜਿਹੜਾ ਵੀ ਬੰਦਾ ਇਦਾਂ ਦੇ ਕੰਮ ਤੋਂ ਕੋਈ ਜਾਇਦਾਦ ਬਣਾਊਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ, ਜਾਇਦਾਦ ਬਿਲਕੁਲ ਕੁਰਕ ਕੀਤੀ ਜਾਊਗੀ।
ਸਰ, ਪੰਜਾਬ ਦੇ ਡੀਜੀਪੀ ਸਾਹਿਬ ਕਹਿ ਰਹੇ ਨੇ ਮਹੀਨੇ ਦੇ ਪਿੱਛੇ ਨਸ਼ਾ ਖਤਮ ਕਰ ਦਿੱਤਾ ਜਾਊਗਾ, ਪੁਲਿਸ ਨੂੰ ਵੀ ਹਦਾਇਤ ਕੀਤੀ ਗਈ ਹੈ। ਤੁਸੀਂ ਮੰਨਦੇ ਹੋ ਬਠਿੰਡੇ ਵਿੱਚ ਨਸ਼ਾ ਸਾਰਾ ਖਤਮ ਹੋ ਜਾਊਗਾ ਨਸ਼ਾ?
ਦੇਖੋ, ਹਰੇਕ ਆਰਗੇਨਾਈਜੇਸ਼ਨ ਦਾ ਇੱਕ ਕੰਮ ਕਰਨ ਦਾ ਸਟਾਈਲ ਹੁੰਦਾ। ਜੇ ਅਸੀਂ ਆਪਣੇ ਟਾਰਗੇਟ ਵੱਡੇ ਸੈੱਟ ਕਰਾਂਗੇ ਤਾਂ ਤਾਂ ਹੀ ਅਸੀਂ ਉਹਨਾਂ ਨੂੰ ਅਚੀਵ ਕਰ ਪਾਵਾਂਗੇ। ਸੋ ਸਾਡੇ ਵੱਲੋਂ ਇੱਕ ਟਾਰਗੇਟ ਸੈੱਟ ਕੀਤਾ ਗਿਆ ਕਿ ਇਕੱਤੀ ਮਈ ਤੱਕ ਜਿਹੜਾ ਹੈਗਾ ਅਸੀਂ ਨਸ਼ੇ ਦਾ ਜਿਹੜਾ ਹੈਗਾ ਕੋਹੜ ਹੈ ਇਹਨੂੰ ਬਿਲਕੁਲ ਖਤਮ ਕਰਾਂਗੇ। ਸੋ ਡੈਫੀਨੇਟਲੀ ਅਸੀਂ ਆਪਣਾ ਹੰਡਰਡ ਪਰਸੈਂਟ ਆਪਣੀ ਫੁੱਲ ਐਫਰਟਸ ਦੇ ਨਾਲ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਕੰਮ ਕਰਾਂਗੇ ਤੇ ਟਰਾਈ ਕਰਾਂਗੇ ਕਿ ਜਿਹੜਾ ਇਕੱਤੀ ਮਈ ਨੂੰ ਸਾਡੀ ਜਿਹੜੀ ਡੈਡਲਾਈਨ ਹੈ ਉਸ ਨੂੰ ਅਸੀਂ ਆਪਣਾ ਟਾਰਗੇਟ ਹੈ ਜਿਹੜਾ ਨਸ਼ਾ ਖਤਮ ਕਰਨ ਦਾ ਉਹਨੂੰ ਅਚੀਵ ਕਰ ਸਕੀਏ।
ਇਹ ਜਿਹੜਾ ਨਸ਼ਾ ਖਰੀਦ ਕੇ ਲਿਆਉਂਦਾ ਹੈ, ਬਾਹਰ ਦਾ ਪੇਮੈਂਟ ਕਰਦਾ ਹੈ, ਉਹਨਾਂ ਕੁਝ ਪੈਸਾ ਦਿੱਤਾ ਸੀ ਟ੍ਰਾਂਜੈਕਸ਼ਨ ਆਈ ਹੈ?
ਦੇਖੋ, ਇਹਦੀ ਜਿਹੜੀ ਬੈਂਕ ਅਕਾਊਂਟਸ ਹੈਗੇ ਨੇ, ਇਹਦੀ ਡਿਟੇਲ ਅਸੀਂ ਹਾਸਲ ਕਰ ਕਰ ਰਹੇ ਹਾਂ। ਜਨਰਲੀ ਜਿਹੜੀ ਹੈਗੀ ਹੈ ਇਹਦੀ ਪ- ਮੁੱਢਲੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਵੀ ਕੈਸ਼ ਰਾਹੀਂ ਜਿਹੜਾ ਹੈਗਾ ਪੇਮੈਂਟ ਰਿਸੀਵ ਕਰਦਾ ਸੀਗਾ। ਅੱਗੇ ਜਿਹੜੇ ਸਪਲਾਇਰ ਨੂੰ ਜਿੱਥੇ ਜਿਸ ਮੋਡ ਰਾਹੀਂ ਪੇਮੈਂਟ ਇਹ ਕਰਦਾ ਸੀਗਾ, ਉਹਦੇ ਬਾਰੇ ਵੀ ਇਹਨੇ ਸਾਨੂੰ ਡਿਸਕਲੋਜ਼ ਕਰ ਦਿੱਤਾ। ਸੋ ਅਸੀਂ ਉਸ ਚੀਜ਼ ਨੂੰ, ਟ੍ਰੇਲ ਨੂੰ ਫੋਲੋ ਕਰਦੇ ਹੋਏ ਉਸ ਬੰਦੇ ਨੂੰ ਜਲਦੀ ਹੀ ਗ੍ਰਿਫਤਾਰ।
ਕੁਝ ਕੁ ਬੰਦੇ ਇਸ ਤਰ੍ਹਾਂ ਦੇ ਆ ਵੀ ਲੋਕ ਕਹਿੰਦੇ ਵੀ ਨਸ਼ਾ ਵੇਚਦੇ ਆ, ਪਰ ਉਹਨਾਂ ਤੇ ਮਾਮਲਾ ਕੋਈ ਦਰਜ ਨਹੀਂ ਹੁੰਦਾ। ਉਹਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਊਗਾ? ਕਿਉਂਕਿ ਲੋਕਾਂ ਨੂੰ ਮਾੜਾ ਅਸਰ ਪੈਂਦਾ ਜਦੋਂ ਲੋਕ ਕਹਿੰਦੇ ਵੀ ਉਹ ਵੇਚਦਾ ਵਾ, ਪਰ ਉਹਨਾਂ ਤੇ ਮਾਮਲਾ ਦਰਜ ਨਹੀਂ ਹੋਇਆ। ਪਰ ਇਹ ਵੀ ਚਰਚਾ ਰਹਿੰਦੀ ਹੈ ਵੀ ਮਾਮਲਾ ਕਿਉਂ ਨਹੀਂ ਦਰਜ ਹੋਇਆ, ਪੁਲਿਸ ਨੂੰ ਬਰਾਮਦ ਕਿਉਂ ਨਹੀਂ ਹੋਈ, ਲੋਕ ਕਹਿ ਰਹੇ ਆ ਵੀ ਇਹ ਨਸ਼ਾ।
ਬਿਲਕੁਲ, ਅਸੀਂ ਜਿਹੜੀ ਅਹ, ਕਿਉਂਕਿ ਪਬਲਿਕ ਨੇ ਸਾਨੂੰ ਇਸ ਬਾਰੇ ਵੀ ਫੀਡਬੈਕ ਪਹਿਲਾਂ ਵੀ ਦਿੱਤੀ ਸੀਗੀ, ਅਹ, ਉਸ ਦੇ ਰਿਗਾਰਡਿੰਗ ਅਸੀਂ ਸਿਵਲ ਦੇ ਵਿੱਚ ਕੁਝ ਟੀਮਸ ਅਸੀਂ ਲਗਾਈਆਂ ਨੇ, ਕਿਉਂਕਿ ਮੇਨਲੀ ਜਿਹੜੇ ਬੰਦੇ ਐਡਿਕਟ ਹੈਗੇ ਨੇ, ਜਦੋਂ ਨਸ਼ਾ ਲੈਣ ਆਉਂਦੇ ਆ ਤਾਂ ਅਸੀਂ ਸਿਵਲ ਦੇ ਵਿੱਚ ਟੀਮ ਡਿਪਿਊਟ ਕਰਕੇ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਦੀ ਵੀ ਇੰਟਰੋਗੇਸ਼ਨ, ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਉਹਨਾਂ ਨੇ ਵੀ ਸਾਨੂੰ ਕਈ, ਜਿੱਦਾਂ ਪਿੱਛੇ ਚੰਦਸਰ ਬਸਤੀ ਦੇ ਇੱਕ ਬੰਦੇ ਤੇ ਮੁਕੱਦਮਾ ਦਰਜ ਹੋਇਆ, ਅਹ ਇੱਕ ਨਵੀਂ ਬਸਤੀ ਦੇ ਵਿੱਚ ਇੱਕ ਬੰਦਾ ਸੀਗਾ, ਉਹਦੇ ਤੇ ਵੀ ਹੈਰੋਇਨ ਦੀ ਬਰਾਮਦਗੀ ਹੋਈ ਪਿਛਲੇ ਦਿਨੀ। ਸੋ ਇਹਦੇ ਵਿੱਚ ਅਸੀਂ ਜਿਹੜੀ ਮੇਨਲੀ ਪਲੈਨਿੰਗ ਹੈਗੀ ਵੀ ਜਿਹੜਾ ਬੰਦਾ ਐਡਿਕਟ ਆ ਰਿਹਾ, ਨਸ਼ਾ ਲੈਣ ਆ ਰਿਹਾ, ਉਹਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਦੀ ਪੁੱਛ ਕਰਦੇ ਹਾਂ, ਪੁੱਛਗਿੱਛ ਕਰਦੇ ਹਾਂ ਵੀ ਕਿਹੜੇ ਬੰਦੇ ਤੋਂ ਲੈਣ ਆਇਆ। ਸੋ ਜਿਹਦੇ ਬੰਦੇ ਦਾ ਨਾਂ ਦੱਸਦਾ, ਕਈ ਵਾਰੀ ਬੰਦੇ ਦੇ ਐਫ ਆਈ ਆਰ ਰਜਿਸਟਰ ਨੇ, ਕਈ ਨਵੇਂ ਬੰਦੇ ਵੀ ਇਸ ਚੀਜ਼ 'ਚ ਲੱਗੇ ਹੋਏ ਨੇ। ਸੋ ਅਸੀਂ ਉਹ ਸਟ੍ਰੈਟਜੀ ਰਾਹੀਂ ਜਿਹੜੇ ਨਵੇਂ ਬੰਦੇ ਕੰਮ ਕਰ ਰਹੇ ਨੇ, ਜਿਵੇਂ ਇਹ ਸੁਖਵਿੰਦਰ ਬੱਬੂ ਹੈਗਾ, ਇਹ ਵੀ ਪਹਿਲਾਂ ਇਹਦੇ ਤੇ ਕ੍ਰਿਮੀਨਲ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਸੋ ਸ਼ੋਰਲੀ ਜਿਹੜੀ ਹੈਗੀ ਹੈ, ਜਿੱਦਾਂ ਅਹ ਜਿਵੇਂ ਪਹਿਲਾਂ ਦੱਸਿਆ ਵੀ ਚੋਰ ਆਪਣੇ ਬਚਣ ਦੇ ਸੌ ਤਰੀਕੇ ਲੱਭਦਾ ਹੈ, ਸੋ ਉਸ ਅਕੋਰਡਿੰਗਲੀ ਜਿਹੜੀ ਹੈਗੀ ਅਸੀਂ ਵੀ ਪਲੈਨਿੰਗ ਕਰਦੇ ਹਾਂ।
ਸਰ, ਬਠਿੰਡਾ ਦੇ ਵਿੱਚ ਟੋਟਲ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਕਰਕੇ ਤੁਸੀਂ ਵਾਅਦੇ ਜੇ ਸਰ ਠੰਡੇ ਬਸਤੇ ਪਾ।
ਮੈਂ ਦੱਸ ਦਿੰਦਾ ਦੱਸ ਦਿੰਦਾ ਜੀ, ਉਹਨੇ ਦੱਸ ਦਿੰਦਾ। ਅਸੀਂ ਮਿਤੀ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਦੋ ਸੌ ਅਠਾਹਠ ਮੁਕੱਦਮੇ ਦਰਜ ਕੀਤੇ ਨੇ, ਜਿਹਦੇ ਵਿੱਚ ਚਾਰ ਸੌ ਛੱਬੀ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਨੇ। ਇਹਨਾਂ ਚਾਰ ਸੌ ਛੱਬੀ ਦੇ ਵਿੱਚੋਂ ਉੱਨੀ ਬੰਦੇ ਇੱਦਾਂ ਦੇ ਨੇ ਜਿਹੜੇ ਬਿਗ ਸਪਲਾਇਰ ਜਿਹੜੇ ਹੈਗੇ ਨੇ, ਕਸਟਡੀ ਦੇ ਵਿੱਚ ਅਸੀਂ ਅੰਦਰ ਦਿੱਤੇ।
ਸਰ, ਪਿਛਲੇ ਦਿਨੀ, ਲੇਕਿਨ ਉਹਨਾਂ ਦਾ ਜਿਹੜਾ ਮੇਨ ਬੰਦਾ ਹੈ, ਉਹ ਬਾਹਰ ਤੁਰਿਆ ਫਿਰਦਾ ਹੈ, ਸਰੇਆਮ ਉਹ ਵੇਚ ਰਿਹਾ ਹੈ, ਪੂਰਾ ਮਹੱਲਾ ਉਹਦੇ ਖਿਲਾਫ ਹੈ, ਲੇਕਿਨ ਕੋਈ ਬੋਲ ਨਹੀਂ ਪਾਉਂਦਾ ਕਿਉਂਕਿ ਉਹ ਗੁੰਡਾਗਰਦੀ ਕਰਦੇ ਨੇ, ਡਰ ਬੈਠਾ ਹੈ। ਜਾਣੀ ਕਿ ਇਹਨੂੰ ਕਿਵੇਂ?
ਦੇਖੋ, ਪਹਿਲਾਂ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ੇਅਰ ਕੀਤਾ ਹੈ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਡਰੱਗ ਹੈਲਪਲਾਈਨ ਜਾਰੀ ਕੀਤੀ ਗਈ ਹੈ, ਉਹਦੇ ਤੇ ਕੋਈ ਵੀ ਬੰਦਾ ਜਿਹੜਾ ਇਨਫੋਰਮੇਸ਼ਨ ਆਪਣੀ ਸ਼ੇਅਰ ਕਰ ਸਕਦਾ ਹੈ। ਉਸ ਸੰਬੰਧ ਦੇ ਵਿੱਚ ਜਿਹੜੀ ਜਾਣਕਾਰੀ ਉਹਦੇ ਵਿੱਚ ਸ਼ੇਅਰ ਕੀਤੀ ਜਾਂਦੀ ਹੈ, ਲੋਕਲ ਪੁਲਿਸ ਨੂੰ ਕਿਹੜੇ ਬੰਦੇ ਨੇ ਇਨਫੋਰਮੇਸ਼ਨ ਦਿੱਤੀ ਹੈ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ। ਸੋ ਉਹਦੇ ਉੱਪਰ ਕੋਈ ਵੀ ਬੰਦਾ
ਸਰ, ਉਹ ਉਹਨਾਂ ਨੇ ਕਾਲ ਕੀਤੀ ਸੀਗੀ, ਉਹ ਕਹਿੰਦੇ ਕਹਿੰਦੇ ਸਾਨੂੰ ਪੱਕੀ ਇਨਫੋਰਮੇਸ਼ਨ ਉਹਨਾਂ ਨੇ ਇਸੇ ਨੰਬਰ ਤੇ ਵੀ।
ਨਹੀਂ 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 ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹਦੇ ਉੱਪਰ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ, ਉਹਦੀ ਇਨਫੋਰਮੇਸ਼ਨ ਤੁਰੰਤ ਜ਼ਿਲ੍ਹਾ ਪੁਲਿਸ ਨੂੰ ਪਾਸ ਕੀਤੀ ਜਾਂਦੀ ਹੈ। ਉਹਦਾ ਪ੍ਰੋਪਰ ਐਸਓਪੀ ਬਣਿਆ ਹੋਇਆ। ਉਸ ਤੋਂ ਬਾਅਦ ਹੋ ਸਕਦਾ ਕਈ ਵਾਰੀ ਜਦੋਂ ਬੰਦੇ ਨੂੰ ਪੁਲਿਸ ਫੜਦੀ, ਉਹਦੇ ਕੋਲ ਮੌਕੇ ਤੇ ਬਰਾਮਦਗੀ ਨਹੀਂ ਹੁੰਦੀ, ਪਰੰਤੂ ਇਦਾਂ ਦਾ ਕੋਈ ਇਹ ਨਹੀਂ ਹੈਗਾ ਵੀ ਕਿਸੇ ਨੂੰ ਇਹਦੇ ਵਿੱਚ ਲਿਵਰੇਜ ਦਿੱਤੀ ਜਾਊਗੀ। ਜਿਹੜਾ ਵੀ ਬੰਦਾ ਐਨਡੀਪੀਐਸ ਇਸ ਨਸ਼ੇ ਦੇ ਕੰਮ ਦੇ ਵਿੱਚ ਲੱਗਿਆ ਹੋਇਆ, ਉਹਨਾਂ ਤੇ ਸਾਰਿਆਂ ਦਾ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਵੀ ਬਿਲਕੁਲ ਬਖਸ਼ਿਆ ਨਹੀਂ ਜਾਊਗਾ।
ਫੋਟੋ ਕਰ।